ਅੱਜ ਦਾ ਇਕੱਠ ਤਾਂ ਜੀ ਅਸੀਂ ਇੱਕ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹ ਕੁਝ ਸਮਾਂ ਪਹਿਲਾਂ ਇਹ ਕਹਿੰਦੇ ਸੀਗੇ ਕਿਸਾਨਾਂ ਨੂੰ ਕਿ ਤੁਸੀਂ ਥਾਂ ਥਾਂ ਇੱਥੇ ਰਾਹ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਤੁਹਾਨੂੰ ਧਰਨੇ ਲਾਉਣ ਨੂੰ ਬੰਦੇ ਨਹੀਂ ਲੱਭਣੇ। ਸੋ ਅੱਜ ਉਹਨਾਂ ਨੂੰ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਐਡਾ ਇਕੱਠ ਕਰਕੇ ਦਿਖਾਓ, ਜਦੋਂ ਕਿ ਅਸੀਂ ਇੱਕ ਵੀ ਸਰਕਾਰੀ ਬੱਸ ਨਹੀਂ ਕੀਤੀ। ਲੋਕਾਂ ਨੇ ਆਪਣੇ ਖਰਚੇ ਤੇ ਆਪ ਹੁੰਮ ਹੁਮਾ ਕੇ ਕਿਸਾਨ ਯੂਨੀਅਨ ਦੇ ਨਾਲ ਸਹਿਮਤੀ ਜਤਾ ਕੇ ਇੱਥੇ ਇਕੱਠ ਕਰਕੇ ਦਿਖਾਇਆ। ਇੰਨਾ ਵੱਡਾ ਕਰ ਇਕੱਠ ਕਰਕੇ ਭਗਵੰਤ ਮਾਨ ਦਿਖਾਵੇ ਕਿਤੇ ਵੀ, ਆਪਣਾ ਇੰਟੈਲੀਜੈਂਸੀ ਨੂੰ ਝੋਕ ਕੇ ਆਪਣਾ ਸਰਕਾਰੀ ਖਰਚੇ ਤੇ ਇੰਨਾ ਇਕੱਠ ਕਰਕੇ ਦਿਖਾਵੇ। ਜੇ ਲੋਕ ਕਿਸਾਨ ਯੂਨੀਅਨ ਨੂੰ ਹਮਾਇਤ ਦਿੰਦੇ ਆ, ਇਹ ਤਾਂ ਇਕੱਠ ਤਾਂ ਹੁੰਦਾ। ਭਗਵੰਤ ਮਾਨ ਦੇ ਗੱਪ ਹੁਣ ਉਹਨਾਂ ਤੋਂ ਅੱਕ ਚੁੱਕੇ ਆ, ਲੋਕ ਥੱਕ ਚੁੱਕੇ ਆ, ਹੁਣ ਉਹਨਾਂ ਨੂੰ ਇਹ ਤੋਂ ਕੋਈ ਵੀ ਆਸ ਨਹੀਂ ਰਹੀ। ਜਿਹੜੇ ਉਹ ਟੋਟਕੇ ਛੱਡ ਕੇ ਇੱਕ ਵਾਰ ਸਰਕਾਰ ਬਣਾ ਗਿਆ, ਹੁਣ ਉਹਨਾਂ ਤੋਂ ਜਾਣੂ ਹੋ ਗਏ। ਅੱਗੇ ਵਾਸਤੇ ਉਹ ਭੁੱਲ ਜਾਵੇ ਕਿ ਕਿਸਾਨ ਉਹਦੀਆਂ ਗੱਲਾਂ ਦੇ ਵਿੱਚ ਆ ਜਾਣਗੇ। ਅੱਗੇ ਵਾਸਤੇ ਜਦੋਂ ਵੀ ਕੋਈ ਸਮਾਂ ਆਊਗਾ ਤਾਂ ਉਹਨੂੰ ਮੂੰਹ ਦੀ ਖਾਣੀ ਪਊਗੀ ਅਤੇ ਕਿਸਾਨ ਯੂਨੀਅਨ ਦੀ ਚੜ੍ਹਦੀ ਕਲਾ ਰਹੀ ਆ, ਚੜ੍ਹਦੀ ਕਲਾ ਰਹੇਗੀ। ਮੇਨ ਮੁੱਦਾ ਇਹ ਸੀਗਾ ਜੀ, ਦੇਖੋ ਕਿਸਾਨਾਂ ਤੇ ਕਿੰਨੇ ਡਾਕੇ ਪੈ ਰਹੇ ਆ। ਸਾਡੇ ਪਿੰਡ ਦੇ ਕੋਲ ਦੀ ਜਿਹੜੀ ਸੜਕ ਲੰਘਦੀ ਆ ਕੋਟ ਆਗਾਂ ਦੇ, ਉੱਥੇ ਬਿਨਾਂ ਪੈਸੇ ਦੇਣ ਤੋਂ ਨਜਾਇਜ਼ ਕਬਜ਼ੇ ਕੀਤੇ ਆ ਸਾਡੀਆਂ ਜ਼ਮੀਨਾਂ ਤੇ, ਜਦੋਂ ਕੋਈ ਕਿਸੇ ਦੇ ਵੀ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਪਾਇਆ ਗਿਆ। ਇਦੋਂ ਵੱਧ ਧੱਕਾ ਹੋਰ ਕੀ ਕਰਦੇ? ਜਦੋਂ ਕਿ ਇਹ ਧੱਕਾ ਇਹ ਪਹਿਲਾਂ ਸਰਕਾਰ ਬਣਾਉਣ ਤੋਂ ਭਗਵੰਤ ਮਾਨ ਪਹਿਲਾਂ ਇਹ ਕਹਿੰਦਾ ਸੀ ਕਿ ਤੁਹਾਡੇ ਨਾਲ ਕੋਈ ਵੀ ਬੇਇਨਸਾਫੀ ਨਹੀਂ ਹੋਊਗੀ, ਤੁਹਾਡੇ ਡਾਂਗਾਂ ਨਹੀਂ ਵਰਨਗੀਆਂ, ਪਰ ਇੰਨੀਆਂ ਡਾਂਗਾਂ ਤਾਂ ਉਹਨਾਂ ਨੇ ਪੰਜਾਹ ਸਾਲਾਂ 'ਚ ਨਹੀਂ ਭਰਾਈਆਂ ਜਿੰਨੀਆਂ ਉਹਨੇ ਛੇ ਮਹੀਨਿਆਂ 'ਚ ਭਰਾਤੀਆਂ। ਐਦੋਂ ਮਾੜੀ ਸਰਕਾਰ ਸਾਡੀ ਨਿਗਾਹ 'ਚ ਕੋਈ ਨਹੀਂ ਆ। ਸਭ ਤੋਂ ਫੇਲ ਸਰਕਾਰ ਅਸੀਂ ਤਾਂ ਇਹ ਮੰਨਾਂਗੇ।
ਪਿਛਲੇ ਦਿਨੀ ਕੋਟ ਆਗਾਂ ਦੇ ਵਿੱਚ ਬਗੈਰ I card ਤੋਂ ਬੰਦੇ ਫੜੇ ਸੀਗੇ, ਉਹ ਉਹਦੇ ਵਿੱਚ ਰਾਜੀਨਾਮਾ ਹੋ ਗਿਆ ਜਾਂ ਕਿਵੇਂ ਹੋ?
ਹਾਂਜੀ, ਉਹਦੇ 'ਚ ਰਾਜੀਨਾਮਾ ਤਾਂ ਹੋਇਆ ਸੀਗਾ, ਪਰ ਗੱਲਾਂ ਨਾਲ ਹੀ ਹੋਇਆ। ਜੋ ਇਹਨਾਂ ਨੇ ਮੰਗਾਂ ਮੰਨੀਆਂ ਸੀ, ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਤੁਹਾਡੇ ਜਿਹੜਾ ਜ਼ਮੀਨਾਂ ਦਾ ਨੁਕਸਾਨ ਕੀਤਾ ਉਹਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ, ਅੱਗੇ ਵਾਸਤੇ ਤੁਹਾਡੇ ਖੇਤਾਂ 'ਚ ਨਹੀਂ ਵੜਾਂਗੇ। ਇੱਕ ਗੱਲ ਜ਼ਰੂਰ ਨਿਭਾਈ ਆ, ਉਦੋਂ ਬਾਅਦ ਸਾਡੇ ਖੇਤਾਂ 'ਚ ਤਾਂ ਨਹੀਂ ਵੜੇ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ ਕਿ ਇੱਥੇ ਵੜਨਗੇ ਜਾਂ ਨਹੀਂ, ਪਰ ਅਸੀਂ ਤਿਆਰ ਬੈਠੇ ਹਾਂ, ਸਾਨੂੰ ਡਰ ਕੋਈ ਨਹੀਂ ਉਹ ਗੱਲ ਦਾ। ਅਸੀਂ ਉਹਨਾਂ ਦਾ ਮੁਕਾਬਲਾ ਕਰਨ ਨੂੰ ਤਿਆਰ ਬੈਠੇ ਹਾਂ, ਕਿਉਂਕਿ ਅਸੀਂ ਸਾਡੀਆਂ ਜਾਨਾਂ ਚਲੀਆਂ ਜਾਣ ਪਰ ਅਸੀਂ ਜ਼ਮੀਨ 'ਚ ਬਗੈਰ ਪੈਸੇ ਲੈਣ ਤੋਂ ਨਹੀਂ ਵੜਨ ਦੇਵਾਂਗੇ। ਇਹ ਗੱਲ ਉਹ ਭੁੱਲ ਜਾਵੇ। ਸਰਕਾਰ ਨੂੰ ਤਾਂ ਜੀ ਹੁਣ ਆਪਣੇ ਆਪ ਹੀ ਆਹ ਇਕੱਠ ਦੇਖ ਕੇ ਹੀ ਉਹਦੇ ਮੂੰਹ ਤੇ ਇੱਕ ਚਪੇੜ ਵੱਜ ਰਹੀ ਆ ਕਿ ਸਾਡੀਆਂ ਨੀਤੀਆਂ ਦੇ ਵਿਰੁੱਧ ਲੋਕ ਇੰਨਾ ਇਕੱਠੇ ਹੋ ਰਹੇ ਆ, ਸਾਡੀ ਡੌਂਡੀ ਪਿੱਟੀ ਜਾ ਰਹੀ ਆ। ਇਹ ਤਾਂ ਆਪਣੇ ਆਪ ਹੀ ਸਮਝੂ ਸਰਕਾਰ, ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਲੋਕ ਹੀ ਦੱਸ ਰਹੇ ਆ।